ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਡਾਕਟਰਾਂ ਕੋਲ ਜਾਂਦੇ ਆ, ਬੜੇ ਪੈਸੇ ਲੱਗਦੇ ਆ। ਹਸਪੀਟਲ ਦੇ ਵਿੱਚ ਜਾਂਦੇ ਆ, ਪਰਚੀਆਂ ਬਣਾਉਣ ਨੂੰ ਅਤੇ ਦਵਾਈਆਂ ਲੈਣ ਨੂੰ ਬਹੁਤ ਸਮਾਂ ਬਰਬਾਦ ਕਰਨਾ ਪੈਂਦਾ ਹੈ। ਇਹਨਾਂ ਗੱਲਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਅਸੀਂ ਸਰਹੰਦ ਸ਼ਹਿਰ ਦੇ ਵਿੱਚ ਪਹੁੰਚੇ ਹਾਂ। ਫੈਮਿਲੀ ਕੇਅਰ ਸਮਾਰਟ ਕਲੀਨਿਕ ਇੱਕ ਜੋ ਖੁੱਲਿਆ ਹੈ, ਇਹਨਾਂ ਦੇ ਵੱਲੋਂ ਇੱਕ ਇਹੋ ਜਿਹਾ ਕੰਮ ਕੀਤਾ ਜਾ ਰਿਹਾ ਹੈ ਕਿ ਤੁਹਾਨੂੰ ਘਰ ਬੈਠੇ ਹੀ ਡਾਕਟਰਾਂ ਦੇ ਨਾਲ ਆਨਲਾਈਨ ਗੱਲਬਾਤ ਕਰਵਾਈ ਜਾਵੇਗੀ। ਤੁਹਾਡੇ ਵੱਲੋਂ ਜੋ ਬਿਮਾਰੀਆਂ ਨੇ ਉਹ ਦੱਸੀਆਂ ਜਾਣਗੀਆਂ ਅਤੇ ਤੁਹਾਨੂੰ ਦਵਾਈ ਦਿੱਤੀ ਜਾਵੇਗੀ। ਇਸ ਜੋ ਫੈਮਿਲੀ ਕੇਅਰ ਸਮਾਰਟ ਕਲੀਨਿਕ ਨੂੰ ਚਲਾ ਰਹੇ ਨੇ ਜਸਵਿੰਦਰ ਸਿੰਘ ਜੀ, ਆਪਾਂ ਉਹਨਾਂ ਦੇ ਨਾਲ ਅੰਦਰ ਚੱਲ ਕੇ ਗੱਲਬਾਤ ਕਰਦੇ ਆਂ। ਤੇ ਆਓ ਪਹਿਲਾਂ ਤੁਹਾਨੂੰ ਇੱਕ ਵਾਰੀ ਇਹ ਲੋਕੇਸ਼ਨ ਵੀ ਦਿਖਾ ਦਿੰਦੇ ਆਂ ਜੋ ਸਰਹੰਦ ਸ਼ਹਿਰ ਦੇ ਵਿੱਚ ਹੈ। ਤੇ ਆਓ ਪਹਿਲਾਂ ਲੋਕੇਸ਼ਨ ਦਿਖਾਉਂਦੇ ਆ ਤੁਹਾਨੂੰ ਤੇ ਫਿਰ ਆਪਾਂ ਅੰਦਰ ਚੱਲ ਕੇ ਜਸਵਿੰਦਰ ਸਿੰਘ ਜੀ ਦੇ ਨਾਲ ਇਹ ਪੂਰੀ ਗੱਲਬਾਤ ਕਰਦੇ ਹਾਂ। ਰੋਡ ਹੈ ਜੀ ਜੋ ਫਤਿਹਗੜ੍ਹ ਸਾਹਿਬ ਤੋਂ ਹੁੰਦੇ ਹੋਏ ਆਮ ਖਾਸ ਬਾਗ ਨੂੰ ਹੁੰਦੇ ਹੋਏ ਅਤੇ ਬੱਸ ਸਟੈਂਡ ਸਰਹੰਦ ਨੂੰ ਹੁੰਦੇ ਹੋਏ ਆ ਰਹੀ ਹੈ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਇਹ ਜੋ ਓਵਰ ਬ੍ਰਿਜ ਹੈ। ਸੋ ਇੱਥੋਂ ਆ ਕੇ ਆਪਾਂ ਜਦੋਂ ਆਪਾਂ ਇੱਧਰੋਂ ਆ ਰਹੇ ਹਾਂ ਫਤਿਹਗੜ੍ਹ ਸਾਹਿਬ ਤੋਂ ਤੇ ਇੱਧਰ ਇਹ ਓਵਰ ਬ੍ਰਿਜ ਹੈ। ਓਵਰ ਬ੍ਰਿਜ ਦੇ ਉੱਪਰ ਨਹੀਂ ਚੜ੍ਹਨਾ, ਆਪਾਂ ਇੱਧਰ ਨੂੰ ਨਾਲ ਨਾਲ ਜਾਣਾ ਹੈ। ਤੇ ਆਜੋ ਅੱਗੇ ਤੁਹਾਨੂੰ ਦਿਖਾਉਂਦੇ ਆ। ਆ ਇੱਕ ਮੋੜ ਆ ਗਿਆ ਜੀ ਤੇ ਇੱਥੋਂ ਤੁਹਾਨੂੰ ਅੱਗੇ ਸਾਹਮਣੇ ਦਿਖੇਗੀ ਪੰਜਾਬ ਨੈਸ਼ਨਲ ਬੈਂਕ। ਸੋ ਇਹ ਦਿਖ ਰਿਹਾ ਹੈ ਪੰਜਾਬ ਨੈਸ਼ਨਲ ਬੈਂਕ ਹੈ ਜੋ ਬੈਂਕ ਤੋਂ ਪਹਿਲਾਂ ਹੀ ਇਹ ਆ ਗਿਆ ਜੀ ਕਲੀਨਿਕ। ਜਿਹੜੇ ਆਪਾਂ ਕਲੀਨਿਕ ਦੇ ਵਿੱਚ ਜਾਣਾ ਹੈ, ਫੈਮਿਲੀ ਕੇਅਰ ਸਮਾਰਟ ਕਲੀਨਿਕ, ਇਹ ਦੇਖੋ ਜੀ ਲਿਖਿਆ ਹੋਇਆ। ਤੇ ਆਓ ਹੁਣ ਆਪਾਂ ਅੰਦਰ ਚੱਲ ਕੇ ਤੁਹਾਨੂੰ ਗੱਲਬਾਤ ਕਰਾਉਂਦੇ ਆ ਸਰਦਾਰ ਜਸਵਿੰਦਰ ਸਿੰਘ ਜੀ ਦੇ ਨਾਲ। ਜਿਹੜਾ ਤੁਸੀਂ ਇਹ ਮਤਲਬ ਕਿ ਸ਼ੁਰੂ ਕੀਤੀ ਹੈ ਇੱਕ ਆਨਲਾਈਨ, ਜਿਹੜੀ ਮਤਲਬ ਕਿ ਕਿਸੇ ਨੂੰ ਵੀ ਕੋਈ ਵੀ ਬਿਮਾਰੀ ਹੈ, ਆਨਲਾਈਨ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਾਉਣੀ, ਇੱਕ ਇਹ ਨਵੀਂ ਸ਼ੁਰੂਆਤ ਵੀ ਆਪਾਂ ਕਹਿ ਸਕਦੇ ਹਾਂ।
ਹਾਂਜੀ ਹਾਂਜੀ
ਤੇ ਇਹਦੇ ਬਾਰੇ ਨੌਲੇਜ ਦਿਓ, ਕਿਹੜੀਆਂ ਮਤਲਬ ਬਿਮਾਰੀਆਂ ਦਾ ਇਲਾਜ ਹੁੰਦਾ?
ਜੀ ਜੀ ਹਾਂ, ਸਭ ਤੋਂ ਪਹਿਲਾਂ ਵਾਹਿਗੁਰੂ ਦਾ ਨਾਮ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਨਾ ਆਪਣਾ ਜਿਹੜਾ ਮਤਲਬ ਕਲੀਨਿਕ ਹੈ, ਸਮਾਰਟ ਕਲੀਨਿਕ, ਡਿਜੀਟਲ ਕਲੀਨਿਕ ਆ।
ਜੀ।
ਇਹਦੇ ਵਿੱਚ ਇਹ ਸਰਹੰਦ ਦੇ ਏਰੀਏ ਦੇ ਵਿੱਚ ਪਹਿਲਾ ਸਮਾਰਟ ਕਲੀਨਿਕ ਖੁੱਲ੍ਹਣ ਜਾ ਰਿਹਾ ਪ੍ਰਾਈਵੇਟ, ਜਿਹਦੇ ਵਿੱਚ ਆਪਣੇ ਕੋਲ ਪੰਤਾਲੀ ਪਲੱਸ ਸਪੈਸ਼ਲਿਸਟ ਡਾਕਟਰ ਰਹਿਣਗੇ।
ਜੀ। ਓਕੇ। ਜੀ।
ਸੌ ਡਾਕਟਰ ਪਲੱਸ ਐਮਬੀਬੀਐਸ ਨੇ।
ਜੀ।
ਤੇ ਇਹਦੇ ਵਿੱਚ ਆਪਾਂ ਨੇ ਇੱਕ ਜਿਹੜਾ ਆਪਾਂ ਦੇਖਿਆ ਹਸਪੀਟਲਾਂ ਵਿੱਚ ਜਾ ਕੇ, ਬੜੇ ਬੜੇ ਹਸਪੀਟਲਾਂ ਵਿੱਚ ਜਾਂਦੇ ਹੋਏ ਰਸ਼ ਬਹੁਤ ਹੁੰਦਾ ਹੈ, ਧੱਕੇ ਖਾਣੇ ਪੈਂਦੇ ਆ, ਲਾਈਨਾਂ ਦੇ ਵਿੱਚ ਲੱਗੋ, ਪਰਚੀ ਤੇ ਇਹਨੂੰ ਦੇਖਦੇ ਹੋਏ ਆਪਾਂ ਨੇ ਇੱਕ ਕੰਪਨੀ ਫਰੈਂਚਾਈਜ਼ੀ ਲਈ ਹੈ ਈਅਨ ਮੋਡ, ਜਿਨ੍ਹਾਂ ਦੇ ਅਸੀਂ ਰੈਫਰੈਂਸ ਪਾਈ smart clinic, family care smart clinic.
ਧੱਕੇ ਖਾਣੇ ਪੈਂਦੇ ਜੀ। ਹਾਂਜੀ ਹਾਂਜੀ ਹਾਂਜੀ। ਪਰਚੀ ਉਹ ਨਹੀਂ ਬਣਦੀ ਪਹਿਲਾਂ ਤਾਂ ਲਾਈਨ ਚ ਲੱਗ ਕੇ। ਜੀ। ਜੀ।
ਇਹਦੇ ਵਿੱਚ ਤੁਹਾਨੂੰ ਕੋਈ ਵੀ ਬਿਮਾਰੀ ਹੈ, ਜਿਵੇਂ ਮੰਨ ਕੇ ਚੱਲੋ ਤੁਹਾਨੂੰ ਖੂਨ ਦੀ ਬਿਮਾਰੀ, ਮਤਲਬ ਲਹੂ ਦੇ ਰਿਲੇਟਡ ਹੋ ਗਈ, ਦਿਲ ਦੀਆਂ ਬਿਮਾਰੀਆਂ ਨੇ, ਸਿਰ ਦੀ ਹੋ ਗਈ, ਜਿਵੇਂ ਮਾਈਗ੍ਰੇਨ, ਸਿਰ ਦਰਦ ਰਹਿਣਾ, ਪੇਟ ਦੀ ਪ੍ਰੋਬਲਮ ਹੋ ਗਈ, ਗੋਡਿਆਂ ਦੇ ਦਰਦ ਹੋ ਗਏ, ਚਮੜੀ ਦੇ ਰੋਗ ਹੋ ਗਏ, ਹਰ ਤਰ੍ਹਾਂ ਦੇ ਡਾਕਟਰ ਨੇ, ਕੰਨ ਦੇ, ਨੱਕ, ਗਲ, ਹਰ ਤਰ੍ਹਾਂ ਦੇ ਡਾਕਟਰ ਨੇ।
ਜੀ। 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 ਜੀ।
ਇਹਦਾ ਇਹ ਮਕਸਦ ਇਹ ਹੈ ਵੀ ਵੀ ਪੇਸ਼ੈਂਟ ਕੋਲ ਟਾਈਮ ਬਹੁਤ ਘੱਟ ਹੁੰਦਾ ਹੈ, ਪੂਰੀ ਪੂਰੀ ਦਿਹਾੜੀ ਲੱਗ ਜਾਂਦੀ ਹੈ।
ਜੀ। ਜੀ ਜੀ ਜੀ।
ਤੇ ਇਹਦੇ ਕਰਕੇ ਆਪਾਂ ਨੇ ਇੱਕ ਸਮਾਰਟ ਕਲੀਨਿਕ ਓਪਨ ਕਰਿਆ ਉਸ ਸਰਹੰਦ ਸ਼ਹਿਰ ਵਿੱਚ, near Punjab National Bank, Professor Colony.
ਜੀ।
ਤੇ
ਇੱਕ ਵਾਰੀ ਫੋਨ ਨੰਬਰ ਵੀ ਆਪਣਾ ਪਹਿਲਾਂ ਮੈਂਸ਼ਨ ਕਰ ਦਿਓ ਕਿ ਇਹ ਆਉਣਾ ਕਿੱਥੇ ਹੈ, ਫਿਰ ਆਪਾਂ ਬਾਕੀ ਗੱਲ ਬਾਅਦ ਚ ਕਰਦੇ ਹਾਂ।
ਹਾਂਜੀ ਜੀ ਜੀ ਆਪਾਂ ਜਿਹੜਾ ਇਹ ਕਲੀਨਿਕ ਹੈ ਸਰਹੰਦ ਸ਼ਹਿਰ, ਨੀਅਰ ਰੋਪੜ ਅੱਡਾ, ਹਾਂਜੀ, ਫਲਾਈਓਵਰ ਦੇ ਅ, ਆਪਣਾ ਆਉਂਦੇ ਸਾਰ ਲੈਫਟ ਹੈਂਡ ਨੂੰ ਗਲੀ ਜਾਂਦੀ ਹੈ ਪ੍ਰੋਫੈਸਰ ਕਲੋਨੀ, ਸਰਹੰਦ ਮੰਡੀ,
ਜੀ। ਜੀ। ਜੀ।
ਨੀਅਰ ਪੰਜਾਬ ਨੈਸ਼ਨਲ ਬੈਂਕ।
ਜੀ।
ਆਪਣੀ ਜਿਹੜੀ ਕਲੀਨਿਕ ਹੈ, ਉਹ ਕਲੀਨਿਕ ਦਾ ਨੇਮ ਹੈ ਫੈਮਿਲੀ ਕੇਅਰ ਸਮਾਰਟ ਕਲੀਨਿਕ।
ਜੀ।
ਇਹਦੇ ਵਿੱਚ ਆਪਣੇ ਕੋਲ ਜਿਹੜੇ ਡਾਕਟਰ ਨੇ ਸਾਰੇ ਏਮਸ ਦੇ ਹੋ ਗਏ, ਦਿੱਲੀ ਦੇ ਹੋ ਗਏ ਡਾਕਟਰ ਨੇ।
ਅੱਛਾ ਜੀ।
ਹਾਂਜੀ, ਬੜੇ ਬੜੇ ਡਾਕਟਰ ਨੇ, ਜਿਨ੍ਹਾਂ ਦੀ ਆਪਾਂ ਕੰਪਿਊਟਰ ਰਾਹੀਂ, ਆਪਾਂ ਲੈਪਟਾਪ ਰਾਹੀਂ ਉਹਨਾਂ ਦੀ ਕੰਸਲਟੈਂਸੀ ਕਰਾਵਾਂਗੇ ਆਨਲਾਈਨ।
ਜੀ। ਜੀ।
ਤੇ ਉਹਦੀ ਜਿਹੜੀ ਪ੍ਰੋਬਲਮ ਹੋਏਗੀ ਡਾਕਟਰ ਸਾਹਿਬ ਨੂੰ ਦੱਸਣਗੇ ਪੇਸ਼ੈਂਟ, ਤੇ ਡਾਕਟਰ ਸਾਹਿਬ ਉਹਨਾਂ ਦੀ ਮੈਡੀਸਨ ਲਿਖ ਕੇ ਦੇਣਗੇ।
ਜੀ।
ਜਿਹੜੀ ਮੈਡੀਸਨ ਹੋਏਗੀ ਉਹ ਆਪਣੇ ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਸਕਦੇ ਆ।
ਜੀ।
ਇਹਦੇ ਵਿੱਚ ਕੋਈ ਕੋਈ ਕਮਿਸ਼ਨ ਨਹੀਂ ਹੈ, ਬਿਲਕੁਲ ਕਮਿਸ਼ਨ ਫ੍ਰੀ ਹੈ,
ਜੀ। ਜੀ। ਜਿੱਥੋਂ ਮਰਜ਼ੀ ਦਵਾਈ ਜਾ ਕੇ ਬੰਦਾ ਲੈ ਸਕਦਾ।
ਜਿੱਥੋਂ ਮਰਜ਼ੀ ਲੈ ਸਕਦਾ। ਕਿਉਂ ਆਪਾਂ ਕਹਿ ਦਈਏ ਨਹੀਂ ਜੀ ਇਹ ਦਵਾਈ ਤੁਹਾਨੂੰ ਪੂਰੇ ਫਤਿਹਗੜ੍ਹ ਸਾਹਿਬ 'ਚ ਮਿਲੇਗੀ ਜਾਂ ਸਰਹੰਦ 'ਚ ਮਿਲੇਗੀ ਜਾਂ ਚੰਡੀਗੜ੍ਹ ਦੇ ਤੇ ਚੰਡੀਗੜ੍ਹ ਮਿਲੇਗੀ, ਇੱਦਾਂ ਕੋਈ ਸੀਨ ਨਹੀਂ ਹੈਗਾ।
ਸੰਚੀ ਜੀ।
ਤੁਸੀਂ ਆਲ ਓਵਰ ਇੰਡੀਆ ਕਿੱਥੋਂ ਵੀ ਆਪਣੀ ਮੈਡੀਸਨ ਲੈ ਸਕਦਾ।
ਜਿੱਥੋਂ ਮਰਜ਼ੀ ਲਓ, ਫ੍ਰੀ ਲਓ, ਪੈਸਿਆਂ ਦੀ ਲਓ, ਜਿਵੇਂ ਮਰਜ਼ੀ ਲਓ।
ਹਾਂਜੀ, ਦਾ ਪੈਸਿਆਂ ਦੀ ਲਓ, ਜਨਰੇਟਿਕ ਦਵਾਈਆਂ ਨੇ।
ਜੀ।
ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ, ਤੁਸੀਂ ਆਓ। ਅਦਰਵਾਈਜ਼ ਤੁਸੀਂ ਅਗਰ ਤੁਹਾਡੇ ਕੋਲ ਜੇਕਰ ਫੋਨ ਵੀਡੀਓ ਕਾਲਿੰਗ ਵਾਲਾ ਹੈ, ਤੁਸੀਂ ਸਾਡੇ ਕੋਲੋਂ ਅਪਾਇੰਟਮੈਂਟ ਬੁੱਕ ਕਰਵਾਓ।
ਜੀ।
ਤੁਹਾਨੂੰ ਕਿਸੇ ਸਪੈਸ਼ਲਿਸਟ ਡਾਕਟਰ ਨੂੰ ਮਿਲਣਾ ਹੈ, ਉਹਦੇ ਰਿਗਾਰਡਿੰਗ ਤੁਹਾਡੀ ਅਪਾਇੰਟਮੈਂਟ ਬੁੱਕ ਕਰਾਂਗੇ।
ਜੀ। ਜੀ।
ਤੇ ਜਿਹੜੀ ਅਪਾਇੰਟਮੈਂਟ ਦੀ ਬੁਕਿੰਗ ਦਾ ਟਾਈਮ ਹੈ ਆਪਣੇ ਕੋਲ ਸਵੇਰੇ ਨੌ ਤੋਂ ਲੈ ਕੇ ਤਿੰਨ ਵਜੇ ਦਾ ਅਪਾਇੰਟਮੈਂਟ ਬੁਕਿੰਗ ਮਤਲਬ ਡਾਕਟਰ ਮਿਲਣਗੇ।
ਹਾਂਜੀ। ਡੇਲੀ ਦੀ ਹੋਊਗੀ, ਹਰ ਰੋਜ਼ ਦੀ?
ਅਪਾਇੰਟਮੈਂਟ ਬੁਕਿੰਗ ਤਾਂ ਚਾਹੇ ਤੁਸੀਂ ਰਾਤ ਦੇ ਬਾਰਾਂ ਵਜੇ ਬੁੱਕ ਕਰਵਾ ਲਓ।
ਜੀ।
ਜਿਹੜੇ ਸਪੈਸ਼ਲਿਸਟ ਡਾਕਟਰ ਨੇ, ਉਹ ਤੋਂ ਆਪਾਂ ਨੂੰ ਨੌਂ ਤੋਂ ਲੈ ਕੇ ਤਿੰਨ ਵਜੇ ਤੱਕ ਹੀ ਪ੍ਰੋਵਾਈਡ ਹੁੰਦੇ ਨੇ, ਕਿਉਂਕਿ ਉਹਨਾਂ ਦੇ ਆਪਣੇ ਕਲੀਨਿਕ ਵੀ ਹੈਗੇ, ਹਸਪੀਟਲ 'ਚ ਡਿਊਟੀ ਵਗੈਰਾ ਵੀ ਹੁੰਦੀ ਹੈ।
ਜੀ।
ਫਿਰ ਉਹਦੇ ਵਿੱਚ ਉਹ ਉਹਨਾਂ ਨੇ ਟਾਈਮ ਰੱਖਿਆ ਹੋਇਆ ਨੌਂ ਤੋਂ ਤਿੰਨ।
ਜੀ। ਜੀ।
ਬਾਕੀ ਜਿੱਦਣ ਛੁੱਟੀ ਹੁੰਦੀ ਆਫ, ਮੰਨ ਕੇ ਚਲੋ ਗੁਰਪੁਰਬ ਹੋ ਗਿਆ ਜਾਂ ਕੋਈ ਸਰਕਾਰੀ ਛੁੱਟੀ ਆ ਗਈ ਪ੍ਰੋਪਰ, ਉਸ ਦਿਨ ਡਾਕਟਰ ਨਹੀਂ ਅਵੇਲੇਬਲ ਹੁੰਦੇ।
ਜੀ।
ਹਾਂਜੀ।
ਇਹ ਸਿੱਧੀ ਵੀਡੀਓ ਕਾਲ ਤੁਸੀਂ ਡਾਕਟਰ ਸਾਹਿਬ ਨਾਲ ਕਰਵਾ ਦੇਣੀ ਆ?
ਹਾਂਜੀ ਹਾਂਜੀ ਤਾਂ ਬਟ ਜਿਹੜਾ ਬੀਪੀ ਵਗੈਰਾ ਉਹ ਆਪਾਂ ਫ੍ਰੀ ਚੈੱਕ ਕਰਦੇ ਹਾਂ, ਉਹਦਾ ਕੋਈ ਚਾਰਜਸ ਨਹੀਂ ਹੈਗਾ।
ਜੀ। ਜੀ।
ਬੀਪੀ ਵਗੈਰਾ ਦਾ ਕੋਈ ਚਾਰਜ ਨਹੀਂ ਹੈਗਾ।
ਜੀ, ਇਹ ਇਹਦਾ ਫਿਰ ਡਾਕਟਰ ਸਾਹਿਬ ਇਹਦਾ ਕੀ ਚਾਰਜ ਹੈ, ਜਿਵੇਂ ਵੱਡੇ ਡਾਕਟਰ ਸਾਹਿਬ ਨਾਲ ਗੱਲ ਕਰਨੀ ਹੈ, ਸਪੈਸ਼ਲਿਸਟ ਨਾਲ ਕਰਨੀ ਹੈ?
ਜੇਕਰ ਤੁਸੀਂ ਸਪੈਸ਼ਲਿਸਟ ਸਾਹਿਬ, ਡਾਕਟਰ ਸਾਹਿਬ ਨਾਲ ਗੱਲ ਕਰਨੀ ਆ, ਤਾਂ ਆਪਾਂ ਨੇ ਉਹਦੀ ਫੀਸ ਰੱਖੀ ਹੋਈ ਹੈ ਡੇਢ ਸੌ ਰੁਪਏ, ਬਹੁਤ ਹੀ ਘੱਟ।
ਹਾਂਜੀ।
ਚਾਹੇ ਕੋਈ ਗਰੀਬ ਪੇਸ਼ੈਂਟ ਹੈ, ਚਾਹੇ ਕੋਈ ਅਮੀਰ ਹੈ, ਸਭ ਵਾਸਤੇ ਆਪਾਂ ਨੇ ਸੇਮ ਰੱਖਿਆ ਹੋਇਆ ਹੈ।
ਜੀ। ਜੀ। ਜੀ।
ਅਦਰਵਾਈਜ਼ ਤੁਸੀਂ ਅਗਰ ਤੁਸੀਂ ਸਾਰੇ ਸਿੱਧੀ ਗੱਲਬਾਤ ਕਰਨੀ ਹੈ, ਕੋਈ ਆਪਾਂ ਐਮਬੀਬੀਐਸ ਡਾਕਟਰ ਹੋ ਗਿਆ, ਐਸਐਮ ਹੋ ਗਏ, ਜਿਵੇਂ ਜਨਰਲ ਡਾਕਟਰ ਹੋ ਗਏ, ਤੇ ਉਹਨਾਂ ਦੀ ਫੀਸ ਆਪਾਂ ਨੇ ਰੱਖੀ ਹੋਈ ਸੱਠ ਰੁਪਏ।
ਜਨਰਲ ਹੋ ਗਏ ਜਿਹੜੇ ਜੀ। ਹਾਂਜੀ।
ਉਹ ਤੁਸੀਂ ਆਪ- ਕਿਹੜੇ ਵੀ ਟਾਈਮ ਤੁਸੀਂ ਆਪਣੀ ਗੱਲਬਾਤ ਕਰ ਸਕਦੇ ਹੋ ਡਾਕਟਰ ਸਾਹਿਬ ਨਾਲ।
ਜੀ।
ਬਟ ਜਿਹੜੀ ਆਪਣੇ ਸਪੈਸ਼ਲਿਸਟ ਨੂੰ ਮਿਲਣਾ, ਉਹ ਤੁਹਾਨੂੰ ਇੱਕ ਦਿਨ ਪਹਿਲਾਂ, ਦੋ ਦਿਨ ਪਹਿਲਾਂ ਤੁਹਾਨੂੰ ਅਪਾਇੰਟਮੈਂਟ ਬੁੱਕ ਕਰਾਉਣੀ ਪੈਣੀ ਹੈ।
ਜੀ।
ਹਾਂਜੀ ਹਾਂਜੀ।
ਉਹ ਜਿਹੜੀ ਅਪਾਇੰਟਮੈਂਟ ਬੁੱਕ ਕਰਵਾਉਣੀ ਹੈ, ਉਹ ਕਿਸ ਨੰਬਰ ਤੇ ਕਰਵਾਉਣੀ ਹੈ, ਤੁਹਾਡੇ ਕੋਲ ਕਰਾਉਣੀ ਹੈ, ਕਿਵੇਂ ਕਰਾਉਣੀ ਹੈ?
ਜੇਕਰ ਪੇਸ਼ੈਂਟ ਕੋਲ ਆਪਣਾ ਨੰਬਰ ਹੈਗਾ WhatsApp ਆਪਣਾ, ਜਿੱਥੇ ਕਾਲਿੰਗ ਹੋ ਜਾਂਦੀ, ਵੀਡੀਓ ਕਾਲਿੰਗ, ਤਾਂ ਉਹ ਆਪਣਾ ਨੰਬਰ ਦੇ ਦੇਣਗੇ, ਉਹਨਾਂ ਤੇ ਹੀ ਅਪਾਇੰਟਮੈਂਟ ਬੁੱਕ ਹੋ ਜਾਏਗੀ।
ਜੀ।
ਉਹ ਤਾਂ ਉਹਨਾਂ ਨੂੰ ਘਰੇ ਬੈਠੇ ਕਾਲ ਆ ਜਾਏਗੀ।
ਜੀ।
ਪਹਿਲਾਂ ਉਹਨਾਂ ਨੂੰ ਕਨਫਰਮੇਸ਼ਨ ਕਾਲ ਆਏਗੀ ਵੀ ਸਰ, ਹੁਣ ਤੁਹਾਡੇ ਕੋਲ ਰਾਈਟ ਟਾਈਮ ਹੈ ਕਾਲ ਕਰਨ, ਗੱਲ ਕਰਨ ਦੀ?
ਜੀ। ਜੀ।
ਜੇ ਉਹ ਕਹਿਣਗੇ ਹਾਂਜੀ, ਹੁਣ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਉਹ ਬਾਏ ਫੇਸ ਆਪਣੇ ਵੀਡੀਓ ਕਾਲਿੰਗ ਹੋਏਗੀ ਡਾਕਟਰ ਸਾਹਿਬ ਨਾਲ।
ਜੀ।
ਉਹ ਡਾਕਟਰ ਸਾਹਿਬ ਪੇਸ਼ੈਂਟ ਦੇਖ ਕੇ ਹੀ ਦੱਸਣਗੇ ਵੀ ਤੁਹਾਨੂੰ ਮੈਡੀਸਿਨ ਕਿਹੜੀ ਚਾਹੀਦੀ ਹੈ, ਕਿ ਪੇਸ਼ੈਂਟ ਆਪਣੀ ਪ੍ਰੋਬਲਮ ਦੱਸੇਗਾ ਵੀ ਮੈਨੂੰ ਇਸ ਚੀਜ਼ ਦੀ ਪ੍ਰੋਬਲਮ ਹੈ, ਤਾਂ ਵੀ ਉਹ ਫਿਰ ਜਿਹੜੀ ਵੀ ਗੱਲਬਾਤ ਹੋਏਗੀ, ਡਾਕਟਰ ਸਾਹਿਬ ਕਿਆ ਕਰਨਗੇ, ਔਨ ਜਿਹੜੀ ਗੱਲਬਾਤ ਹੋਈ ਹੈ, ਜਿਹੜੀ ਦਵਾਈ ਮੈਡੀਸਨ ਵਗੈਰਾ, ਉਹ ਉਹਨਾਂ ਨੂੰ WhatsApp ਤੇ ਸ਼ੇਅਰ ਕਰ ਦੇਣਗੇ।
ਜੀ। ਜੀ।
ਤੇ ਉਹੀ ਦਵਾਈ ਤੁਸੀਂ ਕਿਸੇ ਵੀ ਮੈਡੀਕਲ ਸਟੋਰ ਤੋਂ ਲਓ।
ਜੀ।
ਕੋਈ ਇੱਦਾਂ ਨਹੀਂ ਹੈਗਾ ਵੀ ਤੁਹਾਨੂੰ ਸਪੈਸ਼ਲ ਪਾਇਆ ਹੋਇਆ, ਤੁਸੀਂ ਉਸੇ ਕੋਲ ਜਾਓ ਤਾਂ ਤੁਹਾਨੂੰ ਉੱਥੇ ਮਿਲੇਗੀ ਦਵਾਈ।
ਜੀ।
ਹਾਂਜੀ, ਇਸ ਤੋਂ ਇਲਾਵਾ ਤੇ ਆਪਾਂ ਆਪਣੇ ਵੱਲੋਂ, ਆਪਾਂ ਫੈਮਿਲੀ ਕੇਅਰ ਸਮਾਰਟ, ਮਤਲਬ ਉਹਦਾ ਕਲੀਨਿਕ ਦਾ ਵੱਲੋਂ, ਯਾਨੀ ਕਿ ਆਪਾਂ ਆਪਣੀ ਕੈਟਰਿੰਗ ਦਾ ਕੰਮ ਹੈ, ਉਹਦੇ ਵੱਲੋਂ ਆਪਾਂ ਨੇ ਫ੍ਰੀ ਕਰਿਆ ਹੋਇਆ ਔਨ ਜਿੱਦਣ ਸੰਕਰਾਂਤ ਹੈ ਮਹੀਨੇ ਦੀ, ਉਸ ਦਿਨ ਭਾਵੇਂ ਸਪੈਸ਼ਲਿਸਟ ਡਾਕਟਰ ਦੀ ਅਪਾਇੰਟਮੈਂਟ ਬੁੱਕ ਕਰਾਉਣੀ ਹੈ, ਭਾਵੇਂ ਤੁਸੀਂ ਜਨਰਲ ਡਾਕਟਰ ਨੂੰ ਮਿਲਣਾ ਹੈ, ਤੇ ਉਹ ਤੁਹਾਨੂੰ ਬਿਲਕੁਲ ਫ੍ਰੀ ਹੈ।
ਜੀ। ਹਾਂਜੀ। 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 ਸੰਗਰਾਂਦ ਵਾਲੇ ਦਿਨ?
ਸੰਕਰਾਂਤ ਵਾਲੇ ਦਿਨ ਬਿਲਕੁਲ।
ਅੱਛਾ ਜੀ।
ਹਾਂਜੀ ਹਾਂਜੀ ਬਿਲਕੁਲ, ਉਹ ਆਪਾਂ
ਇਹ ਹਰ ਮਹੀਨੇ ਸੰਗਰਾਂਦ ਆਉਂਦੀ ਹੈ ਜੀ?
ਹਾਂਜੀ ਹਾਂਜੀ।
ਹਰ ਮਹੀਨੇ ਫ੍ਰੀ ਹੋਊ?
ਬਿਲਕੁਲ, ਜਿਹੜੀ ਮੈਡੀਸਨ ਹੈ ਤੁਸੀਂ ਬਾਹਰੋਂ ਲੈ ਸਕਦੇ ਹੋ, ਜਿੱਥੋਂ ਮਰਜ਼ੀ ਲਓ।
ਉਹ ਜਿੱਥੋਂ ਮਰਜ਼ੀ ਲਓ। ਜੀ।
ਹਾਂਜੀ, ਤੇ ਜਿਹੜਾ ਗਰੀਬ ਪਰ ਘਰ ਤੋਂ ਨੇ, ਜੇ ਨਹੀਂ ਲੈ ਸਕਦੇ ਮੈਡੀਸਨ, ਕੋਈ ਗੱਲ ਨਹੀਂ, ਉਹ ਅਸੀਂ ਆਪ ਜੇਬ 'ਚੋਂ ਵੀ ਪੇ ਕਰ ਦਾਂਗੇ ਜਿੰਨੀ ਕੁ ਸਾਡੀ।
ਹਾਂਜੀ। ਜਿਹੜੇ ਸੰਗਰਾਂਦ ਵਾਲੇ ਦਿਨ ਆਉਣਗੇ ਉਹਨਾਂ ਨੂੰ ਇਹ ਕਰਨੀ ਹੈ, ਜਿਹੜੇ ਨਹੀਂ ਲੈ ਸਕਦੇ?
ਨਹੀਂ, ਜਿਹੜੇ ਸੰਕਰਾਂਦ ਵਾਲੇ ਦਿਨ ਜਿਹੜੇ ਸੰਕਰਾਂਦ ਵਾਲੇ ਦਿਨ ਆਉਂਦੇ ਆ, ਉਹਨਾਂ ਨੂੰ ਬਿਲਕੁਲ ਫ੍ਰੀ ਆ, ਉਹ ਵੀ ਡਾਕਟਰ ਸਾਹਿਬ ਨਾਲ ਕੰਸਲਟੈਂਸੀ।
ਹਾਂਜੀ। ਉਹ ਉਹ ਤਾਂ ਗੱਲਬਾਤ ਫ੍ਰੀ ਹੈ।
ਠੀਕ ਹੈ, ਹਾਂਜੀ ਹਾਂਜੀ।
ਹਾਂਜੀ
ਅਗਰ ਜਿਵੇਂ ਕਿਸੇ ਨੇ ਦਵਾਈ ਵਗੈਰਾ ਤੇ ਕੋਈ ਕਹਿੰਦਾ ਗਰੀਬ ਘਰ ਚੋਂ ਮੇਰੇ ਕੋਲ ਪੈਸੇ ਨਹੀਂ ਹੈਗੇ, ਚਲੋ ਜਿੰਨੀ ਸਾਡੇ ਤੋਂ ਮਦਦ ਹੋਈ ਆਪਾਂ ਉਹਨਾਂ ਨੂੰ ਆਪਾਂ ਮੈਡੀਸਨ ਆਪ ਹੀ ਲਿਆ ਕੇ, ਜਿਵੇਂ ਉਹ ਕੁਛ ਪੈਸੇ ਅਸੀਂ ਪਾਵਾਂਗੇ, ਕੁਛ ਉਹ ਪਾਉਣਗੇ, ਆਪਾਂ ਲਿਆ ਕੇ ਦੇ ਦਾਂਗੇ।
ਹਾਂਜੀ। ਹਾਂਜੀ। ਜੀ
ਹਾਂਜੀ, ਬਾਕੀ ਨੋਰਮਲ ਦਿਨ ਦੇ ਵਿੱਚ ਆਪਾਂ ਜ਼ਰੂਰ ਸੱਠ ਰੁਪਏ ਫੀਸ ਰੱਖੀ ਹੋਈ ਆ।
ਜੀ।
ਅਦਰਵਾਈਜ਼ ਇਹ ਕਹਿੰਦਾ ਵੀ ਮੇਰੇ ਕੋਲ ਨਹੀਂ, ਘੱਟ ਨੇ ਪੈਸੇ, ਤਾਂ ਵੀ ਕੋਈ ਚੱਕਰ ਨਹੀਂ ਹੈਗਾ।
ਜੀ।
ਇਹ ਇੱਕ ਸੇਵਾ ਵਾਸਤੇ ਹੀ ਹੈ।
ਸੋ ਓਕੇ, ਜਿਨ੍ਹਾਂ ਨੇ ਫੀਸ ਦੇਣੀ ਹੈ ਤੇ ਉਹ ਕਿਸ ਤਰ੍ਹਾਂ ਦੇਣਗੇ ਤੁਹਾਨੂੰ ਇਹ ਫੀਸ?
ਹਾਂਜੀ,
ਕਿਉਂਕਿ ਗੱਲ ਤਾਂ ਉਹਨਾਂ ਦੀ ਵੀਡੀਓ ਕਾਲ ਰਾਹੀਂ ਘਰ ਬੈਠੇ ਹੋ ਜਾਣੀ ਹੈ।
ਉਹ ਪਹਿਲਾਂ ਆਪਣੇ ਕੋਲ ਅਪਾਇੰਟਮੈਂਟ ਬੁੱਕ ਹੋਏਗੀ।
ਜੀ।
ਅਪਾਇੰਟਮੈਂਟ ਬੁੱਕ ਕਰਨ ਤੋਂ ਬਾਅਦ ਕਿਸ ਡਾਕਟਰ ਨੂੰ ਮਿਲਣਾ ਹੈ, ਕਾਰਡੀਓਲੋਜੀ ਨੂੰ ਮਿਲਣਾ ਹੈ, ਚਮੜੀ ਦੇ ਰੋਗਾਂ ਨੂੰ ਮਿਲਣਾ ਹੈ, ਕੰਨ ਦੇ ਡਾਕਟਰ, ਸਿਰ ਦੇ ਦਰਦ ਹੋ ਗਏ, ਮਤਲਬ ਗੁਰਦੇ ਦੀਆਂ ਪ੍ਰੋਬਲਮ ਹੋ ਗਈਆਂ, ਉਹ ਆਪਾਂ ਅਪਾਇੰਟਮੈਂਟ ਬੁੱਕ ਕਰਨ ਤੋਂ ਬਾਅਦ ਬੁੱਕ ਹੋ ਗਿਆ।
ਹਾਂਜੀ। ਜੀ।
ਉਸ ਤੋਂ ਬਾਅਦ ਜਿਵੇਂ ਹੁਣ ਆਪਾਂ ਮੰਨ ਕੇ ਚਲੋ ਫੋਰ ਐਗਜ਼ਾਮਪਲ ਅੱਜ ਹੈਗੀ ਹੈ ਛੇ ਤਰੀਕ, ਪੰਜ ਤਰੀਕ, ਅਪਾਇੰਟਮੈਂਟ ਲੈ ਲਈ ਆ ਆਪਣਾ ਸੱਤ ਤਰੀਕ ਦੀ, ਤੇ ਉਹਦੇ ਦੇ- ਉਹਦੇ ਵਿੱਚ ਵਿੱਚ ਜਿਹੜੇ ਟਾਈਮ ਹੋਇਆ ਉਹਦੇ ਵਿੱਚ ਡਾਕਟਰ ਸਾਹਿਬ ਦੀ ਕਾਲ ਚੱਲ ਜਾਏਗੀ।
ਜੀ। ਜੀ।
ਜੇ ਉਹਨਾਂ ਦਾ ਮਤਲਬ ਜਿਵੇਂ ਨਰਸ ਵਗੈਰਾ ਹੁੰਦੇ ਕਾਲ ਕਰਦੇ ਆ ਵੀ ਸਰ ਆਪਾਂ ਤੁਹਾਨੂੰ ਹੁਣ ਕਾਲ ਕਰ ਰਹੇ ਹਾਂ, ਤੁਸੀਂ ਤੁਹਾਡੇ ਕੋਲ ਟਾਈਮ ਹੈਗਾ ਗੱਲ ਕਰਨ ਲਈ?
ਜੀ।
ਉਸ ਤੋਂ ਬਾਅਦ ਉਹ ਕਾਲ ਉਦੋਂ ਜਾਂਦੀ ਹੈ, ਉਦੋਂ ਫਿਰ ਪੇਸ਼ੈਂਟ ਨਾਲ ਸਿੱਧੀ ਗੱਲ ਹੁੰਦੀ ਡਾਕਟਰ ਸਾਹਿਬ ਨਾਲ, ਬਾਏ ਫੇਸ ਹੋਏਗੀ, ਕਿਉਂਕਿ ਬਾਏ ਫੇਸ ਦੇਖ ਕੇ ਪਤਾ ਲੱਗਦਾ ਬੰਦੇ ਦਾ ਕਿੱਦਾਂ ਹੈ ਆਪ, ਮਤਲਬ ਏਜ ਦੇ ਮੁਤਾਬਿਕ ਉਹਦੇ ਸਕਿਨ ਮਤਲਬ ਕਿੱਦਾਂ ਵੀ ਹੈਲਥੀ ਆ ਕੀ ਆ, ਉਹ ਫਿਰ ਸਾਰੀ ਗੱਲਬਾਤ ਹੋਏਗੀ।
ਜੀ। ਜੀ। ਹਾਂਜੀ। ਜੀ।
ਉਹ ਡਾਕਟਰ ਸਾਹਿਬ ਪੁੱਛਣਗੇ ਜੋ ਹੁੰਦਾ ਵੀ ਸ਼ੂਗਰ ਦੀ ਪ੍ਰੋਬਲਮ ਤਾਂ ਨਹੀਂ, ਬੀ ਪੀ ਤਾਂ ਨਹੀਂ ਵੱਧਦਾ, ਉਹ ਡਾਕਟਰ ਸਾਹਿਬ ਦੀ ਸਾਰੀ ਕੰਸਲਟੈਂਸੀ ਹੈ, ਉਹਦੇ ਵਿੱਚ ਸਾਡਾ ਕੋਈ ਰੋਲ ਨਹੀਂ ਹੈਗਾ।
ਜੀ।
ਹਾਂਜੀ,
ਜੀ। ਫਿਰ ਉਹ ਜਿਹੜੀ ਫੀਸ ਹੈ ਫਿਰ ਉਹ ਬਾਅਦ ਦੇ ਵਿੱਚ ਲੈਣੀ ਹੈ ਤੁਸੀਂ?
ਨਹੀਂ ਨਹੀਂ, ਉਹ ਫੀਸ ਦਾ ਅਪਾਇੰਟਮੈਂਟ ਬੁੱਕ ਹੋਏਗੀ ਉਦੋਂ।
ਜਦੋਂ ਅਪਾਇੰਟਮੈਂਟ ਬੁੱਕ ਹੋ ਗਈ ਉਹਦੇ ਤੁਸੀਂ ਉਹ ਫੀਸ ਲੈ ਲੈਣੀ ਹੈ।
ਹਾਂਜੀ ਹਾਂਜੀ ਹਾਂਜੀ, ਫੀਸ ਬਿਲਕੁਲ ਜੀ, ਹਾਂਜੀ ਹਾਂਜੀ।
ਠੀਕ ਜੀ।
ਤੇ ਬਾਕੀ ਇਹ ਤਾਂ ਹੋ ਗਿਆ। ਉਸ ਤੋਂ ਬਾਅਦ ਮੋਬਾਈਲ ਨੰਬਰ ਦੱਸ ਦੇਣਾ ਮੈਂ ਤੁਹਾਨੂੰ।
ਹਾਂਜੀ।
ਮੋਬਾਈਲ ਨੰਬਰ ਹੈਗਾ ਪਚਾਸੀ ਪੰਜ ਸੌ ਉਨਾਸੀ ਪਚਾਨਵੇਂ ਤਿੰਨ ਸੌ ਅਠੱਤਰ।
ਜੀ। ਜੀ।
ਜੇ ਇਸ 'ਤੇ ਕਾਲ ਨਹੀਂ ਲੱਗਦੀ, ਆਪਣੇ ਕੋਲ ਦੂਸਰਾ ਨੰਬਰ ਹੈ, ਆਫਿਸ ਦਾ ਨਵਾਂ ਨੰਬਰ ਲਿਆ ਹੋਇਆ, ਉਹ ਅਸੀਂ ਅਠੱਤਰ ਅੱਠ ਸੌ ਤਰਾਸੀ ਪਚਵੰਜਾ ਨੌ ਸੌ ਸਤਾਹਠ, ਇਹ ਆਪਣਾ ਕਲੀਨਿਕ ਦਾ ਨੰਬਰ ਆ।
ਜੀ। ਜੀ। ਜੀ।
ਤੁਸੀਂ ਕਦੋਂ ਵੀ ਕਾਲ ਕਰੋ ਤੇ ਉਹਦਾ ਤੁਹਾਨੂੰ ਜਵਾਬ ਹਰ ਟਾਈਮ ਮਿਲੇਗਾ, ਕੋਈ ਗੱਲ ਨਹੀਂ।
ਜੀ।
ਹਾਂਜੀ, ਤੇ ਹਾਂਜੀ ਹਾਂਜੀ, ਆਪਣੇ ਨੰਬਰ ਹੈ ਜੀ।
ਇਹ ਦੋਨੋਂ ਤੁਹਾਡੇ ਨੰਬਰ ਹੈ? ਜੀ।
ਜੀ ਜੀ ਜੀ।
ਤੇ ਇੱਕ ਤੁਸੀਂ ਹੋਰ ਪਹਿਲਾਂ ਆਪਾਂ ਆਫਲਾਈਨ ਗੱਲ ਕੀਤੀ ਹੈ ਵੀ ਘਰ ਦੇ ਵਿੱਚ ਜਿਹੜੀ ਉਹ ਕੀ ਹੈ ਜੀ?
ਘਰ ਦੇ ਵਿੱਚ ਇਹ ਆਪਾਂ ਨੇ, ਕਿਉਂਕਿ ਹੁਣ ਸਾਡੇ ਕੋਲ ਫੈਸਿਲਿਟੀ ਹੈਗੀ ਹੈ ਵੀ ਆਪਾਂ ਘਰ ਦੇ ਵਿੱਚ ਜਾ ਕੇ ਵੀ ਆਪਾਂ ਬਾਏ ਫੋਨ ਤੇ ਆਪਾਂ ਗੱਲ ਕਰਾ ਸਕਦੇ ਹਾਂ।
ਜੀ ਜੀ
ਮੰਨ ਲਓ ਕਿਸੇ ਨੇ ਪਰਸਨਲੀ ਗੱਲ ਕਰਨੀ ਆ, ਕੋਈ ਕਹਿੰਦਾ ਵੀ ਮੈਂ ਸਾਹਮਣੇ ਨਹੀਂ ਗੱਲ ਕਰ ਸਕਦਾ, ਬਟ ਆਪਾਂ ਉਹਨਾਂ ਦੇ ਘਰੇ ਜਾ ਕੇ ਉਹਨਾਂ ਦਾ ਬਾਇਓ ਡਾਟਾ ਲਵਾਂਗੇ, ਜੋ ਵੀ ਹੈ ਵੀ ਕਿੰਨੀ ਏਜ ਹੈ, ਕਿੰਨੇ ਉਹਨਾਂ ਨੂੰ ਬੀ ਪੀ ਦੀ ਪ੍ਰੋਬਲਮ ਤਾਂ ਨਹੀਂ, ਸ਼ੂਗਰ ਦੀ ਪ੍ਰੋਬਲਮ ਤਾਂ ਨਹੀਂ ਹੈ।
ਜੀ।
ਬਦ ਉਸ ਤੋਂ ਬਾਅਦ ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰਾਵਾਂਗੇ।
ਜੀ।
ਕੋਈ ਪ੍ਰਾਈਵੇਸੀ ਤੌਰ ਤੇ ਕਰਦੇ ਹਾਂ, ਬਟ ਇਹ ਆਪਾਂ ਥੋੜ੍ਹਾ ਟਾਈਮ ਲੱਗੇਗਾ, ਦੋ ਤੋਂ ਤਿੰਨ ਮਹੀਨੇ।
ਜੀ। ਜੀ।
ਸਟਾਰਟ ਹੁਣ ਵੀ ਕਰਦੇ ਹਾਂ, ਕਿਉਂਕਿ ਹੁਣ ਆਪਾਂ ਅਜੇ ਕਰਿਆ ਨਹੀਂ ਹੈ, ਕਿਉਂਕਿ ਆਪਣੇ ਕੋਲ ਟਾਈਮ ਨਹੀਂ ਹੈਗਾ।
ਜੀ। ਯਾਨੀ ਇਹ ਜਿਹੜਾ ਘਰ ਜਾਣ ਦਾ ਪ੍ਰੋਸੀਜਰ ਹੈ, ਥੋੜੇ ਟਾਈਮ ਬਾਅਦ ਕਰੂੰਗੇ, ਦੋ ਚਾਰ ਮਹੀਨੇ ਤੋਂ ਬਾਅਦ ਕਰੂੰਗੇ।
ਹਾਂਜੀ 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 ਬਿਲਕੁਲ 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 ਬਿਲਕੁਲ। ਬਾਕੀ ਸਾਡੀ ਪਲੈਨਿੰਗ ਬਣੀ ਹੋਈ ਹੈ ਵੀ ਅਸੀਂ ਚਲੋ ਦੁਕਾਨ ਆਪਣੇ ਸ਼ੋਪ ਦੇ ਵਿੱਚ ਤਾਂ ਹੈ ਹੀ ਹੈ, ਵੀ ਸ਼ਾਇਦ ਅਸੀਂ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਜਾ ਕੇ ਉੱਥੇ ਆਪਣਾ ਫ੍ਰੀ ਕੰਸਲਟੈਂਸੀ ਦਾ ਲਾਈਏ ਕਰੀਏ।
ਜੀ। ਜੀ।
ਉਹ ਅਸੀਂ ਸਾਡੀ ਕੰਪਨੀ ਨਾਲ ਉਹ ਚੱਲ ਰਹੀ ਹੈ ਗੱਲਬਾਤ ਵੀ ਆਪਣੇ ਵੱਲੋਂ ਅਸੀਂ ਅਸੀਂ ਆਪੇ ਕਰਾਂਗੇ ਕੰਪਨੀ ਨੂੰ।
ਜੀ। ਜੀ। ਤੁਸੀਂ ਖੁਦ ਵੀ ਇਹ ਜਿਹੜਾ ਆਯੁਰਵੈਦਿਕ ਦਾ ਕੰਮ ਕਰਦੇ ਆ, ਇਹਦੇ 'ਚ ਵੀ ਤੁਹਾਡੇ ਕੋਲ ਪ੍ਰੋਡਕਟ ਹੈਗੇ ਆ ਜਿਹੜੇ ਕੀ ਕੀ ਦਵਾਈਆਂ ਨੇ?
ਜੀ ਜੀ ਆਪਾਂ ਜੀ ਜੀ ਆਪਾਂ ਇੱਕ ਨੋਰਮਲ ਪਰਸਨ ਆ, ਆਪਾਂ ਡਾਕਟਰ ਸਾਹਿਬ ਨਹੀਂ ਗਾ।
ਜੀ।
ਜਿਹੜੇ ਡਾਕਟਰ ਸਾਹਿਬ, ਕਿਉਂਕਿ ਮੇਨ ਉਹ ਉਹ ਹੀ ਦੱਸਣਗੇ, ਜਿਹੜੇ ਏਮਸ ਦੇ ਡਾਕਟਰ ਹੋ ਗਏ, ਦਿੱਲੀ ਦੇ ਡਾਕਟਰ ਹੋ ਗਏ, ਜਿਨ੍ਹਾਂ ਨਾਲ ਆਪਾਂ ਸਿਰਫ ਓਨਲੀ ਫਰੈਂਚਾਈਜ਼ੀ ਲਈ ਹੋਈ ਹੈ ਕੰਪਨੀ ਦੀ।
ਜੀ।
ਹਾਂਜੀ, ਉਸ ਤੋਂ ਬਾਅਦ ਆਪਾਂ ਇਹ ਕੰਪਨੀ ਦੀਆਂ ਦਵਾਈ ਰੱਖੀ, ਆਯੁਰਵੈਦਿਕ ਦਵਾਈਆਂ।
ਜੀ। ਜੀ।
ਆਪਣੇ ਕੋਲ ਹੈਲਿਸ ਕੰਪਨੀ ਦੀ ਦਵਾਈ ਦੀ ਫਰੈਂਚਾਈਜ਼ੀ ਲਈ ਆ।
ਜੀ।
ਉਹ ਆਪਾਂ ਜਿਵੇਂ ਹੁਣ ਕੋਈ ਕਹਿੰਦਾ ਵੀ ਸਾਡੇ ਬਜਟ ਨਹੀਂ ਹੈ, ਉਹਨਾਂ ਦਾ ਆਪਾਂ ਨੇ ਛੂਟ ਵੀ ਰੱਖੀ ਹੋਈ ਆ, ਵੀਹ ਤੋਂ ਲੈ ਕੇ ਸੱਠ ਪਰਸੈਂਟ ਤੱਕ ਆਪਾਂ ਦਵਾਈਆਂ ਦਾ ਆਫ ਦੇਵਾਂਗੇ।
ਜੀ। ਜੀ।
ਹਾਂਜੀ, ਜਿਨ੍ਹਾਂ ਨੂੰ ਥਾਇਰਾਇਡ ਹੈ, ਥਾਇਰਾਇਡ ਹੋ ਗਿਆ, ਕਬਜ਼ ਹੋ ਗਈ, ਯੂਰਿਕ ਐਸਿਡ ਹੋ ਗਿਆ, ਗੁਰਦੇ ਦੀ ਪੱਥਰੀ ਹੋ ਗਈ, ਹਾਂਜੀ, ਫੈਟੀ ਲਿਵਰ ਹੋ ਗਿਆ, ਆਪਣੇ ਵਾਲਾਂ ਦੀ ਪ੍ਰੋਬਲਮ ਹੋ ਗਈ, ਉਹਦੇ ਵਾਸਤੇ ਆਪਣੇ ਕੋਲ ਅੱਜ ਦਵਾਈਆਂ ਪਈਆਂ ਹੋਈਆਂ ਨੇ।
ਜੀ। ਜੀ।
ਤ੍ਰਿਫਲਾ ਪਾਊਡਰ ਹੋ ਗਿਆ, ਰਸ ਹੋ ਗਿਆ, ਕੈਪਸੂਲ ਹੋ ਗਏ। ਹਾਂਜੀ, ਉਸ ਤੋਂ ਇਲਾਵਾ ਸਾਡੇ ਕੋਲ ਲਕੋਰੀਆ ਦੀ ਦਵਾਈ ਸਪੈਸ਼ਲ ਮਿਲਦੀ ਆ, ਉਹ ਆਪਣੀ ਡਾਕਟਰ ਸਾਹਿਬ ਖੰਨੇ ਤੋਂ ਨੇ ਅਤੇ ਆਪਾਂ ਨੂੰ ਉਹਨਾਂ ਤੋਂ ਦਵਾਈ ਮਿਲਦੀ।
ਜੀ। ਹਾਂਜੀ।
ਹਾਂਜੀ, ਬਾਕੀ ਕੋਈ ਗੁਪਤ ਰੋਗਾਂ ਦੇ ਪ੍ਰੋਬਲਮ ਕਿਸੇ ਨੂੰ, ਉਹਦੀ ਵੀ ਦਵਾਈਆਂ ਹੈਗੀਆਂ ਨੇ, ਉਹਦੇ ਵਾਸਤੇ ਆਪਾਂ ਆਯੁਰਵੈਦਿਕ ਦਵਾਈਆਂ ਕਰਦੇ ਹਾਂ।
ਜੀ। ਜੀ। ਜੀ।
ਬਾਕੀ ਜਿਹੜੀ ਉਸ ਤੋਂ ਇਲਾਵਾ ਜੇ ਅਗਰ ਕਿਸੇ ਕੋਲ ਨਹੀਂ ਹੁੰਦਾ ਕੁਛ, ਉਹਦਾ ਕੋਈ ਚੱਕਰ, ਉਹ ਆਪਾਂ ਕਰਦੇ ਹਾਂ।
ਸੇਵਾ ਹੀ ਹੈ ਸਾਰੀ ਉਹ ਤਕਰੀਬਨ ਜਿਵੇਂ, ਹਾਂ, ਕਿਉਂਕਿ ਫੀਸ ਵੀ ਇੱਕ ਬਹੁਤ ਘੱਟ ਹੈ।
ਹਾਂਜੀ, ਸੇਵਾ ਹੀ ਹੈ, ਕੋਈ ਇਹ ਨਹੀਂ ਹੈ। ਆਪਾਂ ਨੇ ਇਹ ਮੋਟਿਵ ਰੱਖਿਆ ਵੀ ਹਰੇਕ ਬੰਦੇ ਨੂੰ ਨੋਰਮਲ ਰੇਂਜ 'ਚ ਦਵਾਈ ਜਾਵੇ, ਵੀ ਇਹ ਥੋੜ੍ਹੀ ਆ ਵੀ ਹੁਣ ਦਵਾਈਆਂ 'ਤੇ ਆਪਣੇ ਲੁੱਟ ਮਚਾਉਣੀ ਨਹੀਂ ਜੀ, ਕਿਉਂਕਿ ਜੋ ਪਰਮਾਤਮਾ ਨੇ ਬਹੁਤ ਕੁਛ ਹੱਥ ਪੈਰ ਤੰਦਰੁਸਤੀ ਰੱਖੇ, ਇਸ ਤੋਂ ਉੱਪਰ ਕੁਛ ਨਹੀਂ ਚਾਹੀਦਾ।
ਹਾਂਜੀ। ਜੀ। ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹਾਂਜੀ, ਬਿਲਕੁਲ ਬਿਲਕੁਲ।
ਸੋ ਇਹ ਫਿਰ ਹੁਣ ਕਦੋਂ ਤੋਂ ਸਟਾਰਟ ਹੋ ਰਿਹਾ ਤੁਹਾਡਾ ਇਹ?
ਸਟਾਰਟ ਤਾਂ ਅਸੀਂ ਆਪਣੇ ਪਿਛਲੇ ਮਹੀਨੇ ਤੋਂ ਕਰਿਆ ਹੋਇਆ ਸੀ, ਬਟ ਥੋੜ੍ਹੀ ਜਿਹੀ ਕੁਛ ਸਾਡੀ ਫੈਸਿਲਿਟੀ ਮਤਲਬ ਡਾਕੂਮੈਂਟੇਸ਼ਨ ਰਹਿੰਦੀਆਂ ਸੀ, ਹੁਣ ਸਾਡੇ ਕੋਲ ਕੰਪਲੀਟ ਹੋ ਗਈਆਂ ਨੇ, ਹੁਣ ਆਪਾਂ ਨੇ ਸ਼ੁਰੂ ਕਰਤਾ ਹੈ।
ਕਰਿਆ ਹੋਇਆ। ਜੀ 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 ਜੀ।
ਹਾਂਜੀ ਹਾਂਜੀ
ਹੁਣ ਤੁਸੀਂ ਜਿਹੜੇ ਨੰਬਰ ਦੱਸੇ ਆ, ਜਦੋਂ ਮਰਜ਼ੀ ਕੋਈ ਵੀ ਤੁਹਾਨੂੰ ਫੋਨ ਕਰਕੇ, ਕਾਲ ਕਰਕੇ ਅਪਾਇੰਟਮੈਂਟ ਲੈ ਸਕਦਾ ਕਿਸੇ ਵੀ ਬਿਮਾਰੀ।
ਜੀ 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 ਬਿਲਕੁਲ ਨਹੀਂ ਸਰ। ਹਾਂਜੀ ਹਾਂਜੀ ਜੀ।
ਜੀ। ਤੇ
ਤੇ ਬਾਕੀ ਆਪਣੇ ਕੋਲ ਜਿਹੜੀ ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰਾਵਾਂਗੇ, ਉਹ ਪੰਜ ਮਿੰਟ ਦੇ ਵਿੱਚ ਵਿੱਚ ਆਪਣੇ ਕੋਲ ਡਾਕਟਰ ਹਾਜ਼ਰ ਹੋ ਜਾਂਦੇ ਨੇ।
ਜੀ।
ਹਾਂਜੀ ਹਾਂਜੀ ਵਧੀਆ, ਮਤਲਬ ਡਾਕਟਰ ਉਹਨਾਂ ਦੇ ਬਕਾਇਦਾ ਜਦੋਂ ਆਪਣੇ ਕੋਲ ਪਰਚੀ ਹੋਏਗੀ ਡਾਕਟਰ ਸਾਹਿਬ ਦੀ, ਆਹ ਦੇਖੋ, ਇਹ ਆਪਣੇ ਕੋਲ ਡਾਕਟਰ ਸਾਹਿਬ ਦਾ ਨੇਮ ਵਗੈਰਾ ਲਿਖਿਆ ਹੋਇਆ, ਆਪਣੇ ਕੋਲ ਡਾਕਟਰ ਕਿਹੜੇ ਸੀ, M S O B S and gynaecology ਹੈ।
ਜੀ। ਜੀ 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 ਜੀ
ਇਹ ਡਾਕਟਰ ਸਾਹਿਬ ਨਾਲ ਗੱਲਬਾਤ ਹੋਈ ਸੀ ਜਿਨ੍ਹਾਂ ਨੇ ਆਪਣੀ ਮੈਡੀਸਨ ਵਗੈਰਾ ਲਈ ਹੈ। ਹਾਂਜੀ, ਇਹਦਾ ਪ੍ਰੋਪਰ ਦਿੱਤਾ ਹੋਇਆ ਵੀ ਕਿੱਦਾਂ ਦਵਾਈ ਲੈਣੀ ਹੈ।
ਜੀ।
ਇਹਦੇ ਵਿੱਚ ਬਿਲਕੁਲ ਸਿੰਪਲ ਲਿਖਿਆ, ਇੱਕ ਇੱਕ ਦਵਾਈ ਦਾ ਸਪੈਲਿੰਗ ਲਿਖਿਆ ਹੋਇਆ, ਮਤਲਬ ਕਹਿਣ ਦਾ ਭਾਵ ਅੱਠਵੀਂ ਕਲਾਸ ਦਾ ਬੰਦਾ ਵੀ ਦਵਾਈ ਦੇਖ ਲਏਗਾ ਵੀ ਕੀ ਕੀ ਅਕਸ਼ਰ ਲਿਖਿਆ ਹੋਇਆ।
ਕੀ ਕੀ ਹਾਂਜੀ ਹਾਂਜੀ ਹਾਂਜੀ
ਹਾਂਜੀ, ਇਹਦੇ ਵਿੱਚ ਸਾਰਾ ਟਾਈਮ ਟੇਬਲ ਲਿਖਿਆ, ਜਿਵੇਂ ਆਪਾਂ ਨੂੰ ਟਾਈਮ ਦੇ ਵਿੱਚ ਕਿੰਨੇ ਤੋਂ ਕਿੰਨੇ ਟਾਈਮ ਦੀ ਦਵਾਈ ਲੈਣੀ ਹੈ, ਸਵੇਰੇ ਮਾਰਨਿੰਗ ਕਿੰਨੇ ਦਿਨਾਂ ਦੀ ਦਵਾਈ ਹੈ, ਵੀ ਤਿੰਨ ਦਿਨਾਂ ਦੀ ਹੈ, ਪੰਜ ਦਿਨ ਦੀ ਹੈ, ਮਹੀਨੇ ਦੀ ਹੈ।
ਜੀ ਜੀ
ਉਸ ਤੋਂ ਬਾਅਦ ਦਿਨ ਦੇ ਵਿੱਚ ਕਿੰਨੀ ਵਾਰ ਲੈਣੀ, ਇੱਕ ਵਾਰ ਲੈਣੀ, ਦੋ ਵਾਰੀ ਲੈਣੀ ਹੈ, ਆਪਾਂ ਤਿੰਨ ਵਾਰੀ ਲੈਣੀ ਹੈ।
ਜੀ
ਇਹਦੇ ਵਿੱਚ ਸਾਰੀ ਐਨ ਪਾਰਟਸ ਬਿਲਕੁਲ ਕਲੀਅਰ ਦਿਖਦਾ, ਕਲੀਅਰ ਪਤਾ ਲੱਗਦਾ।
ਜੀ
ਕਈ ਦਵਾਈਆਂ ਦੇ ਵਿੱਚ ਲਿਖਿਆ ਹੁੰਦਾ, ਉਹਦਾ ਪਤਾ ਹੀ ਨਹੀਂ ਲੱਗਦਾ ਇਹ ਦਵਾਈ ਕਿੰਨੇ ਦਿਨਾਂ ਦੀ ਹੈ।
ਜੀ ਜੀ ਜੀ। ਤੇ ਇਹ ਵੀ ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਇਹ ਜਿਹੜੀ ਦਵਾਈ, ਇਹ ਪਰਚੀ ਤੁਸੀਂ ਦੇਖ ਰਹੇ ਹੋ ਨਾ, ਇਹ ਹੁਣੀ ਹੁਣੀ ਅਸੀਂ ਇੱਕ ਡੈਮੋ ਕੀਤਾ ਸੀ ਤੇ ਅਸੀਂ ਖੁਦ ਇਹ ਦੇਖਿਆ, ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕੀਤੀ ਹੈ, ਵੀਡੀਓ ਬਣਾਈ ਹੈ।
ਬਿਲਕੁਲ ਹੈ ਪਰਚੀ ਪਰਚੀ।
ਇਹ ਵੀ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ। ਤੇ ਅੱਗੇ ਚੱਲਦੇ ਹਾਂ ਆਪਾਂ ਡਾਕਟਰ ਸਾਹਿਬ, ਤੇ ਕੀ ਕਹੋਗੇ?
ਬਾਕੀ ਤੁਹਾਡੇ ਆਪਾਂ ਤਾਂ ਇਹੀ ਗੁਜ਼ਾਰਿਸ਼ ਕਰਦੇ ਹਾਂ, ਤੁਸੀਂ ਕਲੀਨਿਕ 'ਤੇ ਆਓ, ਜਿੰਨਾ ਕੁ ਹੋਇਆ ਆਪਾਂ ਸਪੋਰਟ ਕਰਾਂਗੇ, ਠੀਕ ਹੈ ਨਾ।
ਜੀ। ਜੀ
ਬਟ ਜਿਹੜੀ ਸਾਡੇ ਮਨ ਦੀ ਇੱਛਾ ਹੈ ਵੀ ਹਰ ਇੱਕ ਬੰਦਾ ਤੰਦਰੁਸਤ ਰਹੇ, ਆਪਾਂ ਤਾਂ ਪਰਮਾਤਮਾ ਅੱਗੇ ਇਹੀ ਮੰਗਦੇ ਹਾਂ, ਸਰਬੱਤ ਦਾ ਭਲਾ, ਵੀ ਸਾਰੇ ਤੰਦਰੁਸਤ ਰਹਿਣ, ਦਵਾਈਆਂ ਤਾਂ ਲੈਣ ਦੀ ਜ਼ਰੂਰਤ ਹੀ ਨਾ ਹੀ ਪਏ, ਪਹਿਲੀ ਗੱਲ, ਠੀਕ ਹੈ ਨਾ।
ਜੀ ਜੀ ਬਿਲਕੁਲ ਜੀ, ਨਾ ਹੀ ਪਵੇ। ਹਾਂ, ਪਹਿਲੀ ਗੱਲ ਤਾਂ ਇਹੀ ਹੈ ਕਿ ਪਰਮਾਤਮਾ ਤੰਦਰੁਸਤੀ ਹੀ ਦੇਵੇ।
ਪਹਿਲੀ ਗੱਲ ਹੈ ਵੀ ਦਵਾਈਆਂ, ਹਾਂਜੀ, ਬਟ ਹੁਣ ਆਪਣਾ ਟਾਈਮ ਹੀ ਐਸਾ ਹੋ ਗਿਆ, ਜਿਵੇਂ ਹੁਣ ਆਪਾਂ ਦਵਾਈਆਂ ਲੱਗ ਗਈਆਂ, ਹਰ ਇੱਕ ਘਰ 'ਚ ਦਵਾਈਆਂ, ਬੱਚੇ ਹੋ ਗਏ, ਬਜ਼ੁਰਗ ਹੋ ਗਏ, ਖਾਣ ਪੀਣ ਸਾਰਾ ਰਸਾਇਣਿਕ, ਤੁਹਾਨੂੰ ਪਤਾ ਖਾਦਾਂ ਪਾਈ ਹੋਈਆਂ, ਸਾਰੇ ਜ਼ਹਿਰੀਲੀਆਂ ਦਵਾਈਆਂ, ਹੁਣ ਕੋਈ ਚੀਜ਼ ਹੈ ਹੀ ਨਹੀਂ ਰੀਅਲ।
ਜੀ। ਹਾਂਜੀ ਹਾਂਜੀ, ਕੁਛ ਖਾਣੇ ਪੀਣੇ ਇੱਦਾਂ ਦੇ ਹੋ ਗਏ। ਹਾਂਜੀ ਹਾਂਜੀ ਜੀ।
ਫਰੂਟਸ ਲੈ ਲਓ, ਉਹ ਵੀ ਮਸਾਲਿਆਂ ਨਾਲ ਤਿਆਰ ਹੋ ਰਹੇ, ਸਬਜ਼ੀਆਂ ਮਸਾਲਿਆਂ ਨਾਲ ਤਿਆਰ ਹੋ ਰਹੇ ਨੇ, ਪੋਲਿਊਸ਼ਨ ਇੰਨਾ ਹੋ ਗਿਆ, ਡਸਟ ਇੰਨੀ ਹੈ, ਹਰੇਕ ਕੋਈ ਨਾ ਕੋਈ ਚੀਜ਼ ਕਿਸੇ ਨਾ ਕਿਸੇ ਤਰ੍ਹਾਂ ਬੰਦੇ ਨੂੰ ਵੀਕ ਕਰ ਹੀ ਰਹੀ ਹੈ।
ਜੀ।
ਅਤੇ ਉਹਦੇ ਕਰਕੇ ਹੁਣ ਆਉਣ ਵਾਲੇ ਟਾਈਮ ਵੀ ਕਹਿੰਦੇ ਹੁਣ ਦਵਾਈਆਂ ਹੀ ਹੈ।
ਜੀ।
ਬਟ ਜਿਹੜੀ ਆਪਾਂ ਮਹਾਰਾਜ ਇਹੀ ਕਰਦੇ ਹਾਂ ਵੀ ਚਲੋ ਪਰਮਾਤਮਾ ਭਲੀ ਕਰੇ, ਸਾਰੇ ਤੰਦਰੁਸਤ ਰਹਿਣ, ਜਿਹੜਾ ਮਾ ਸਾਡਾ ਮੋਟਿਵ, ਅਸੀਂ ਪੈਸੇ ਕਮਾਉਣ ਦੇ ਚੱਕਰ 'ਚ ਨਹੀਂ ਹੈਗਾ, ਠੀਕ ਹੈ।
ਜੀ।
ਇਹ ਹੁਣ ਅਸੀਂ ਇਹ ਵੀ ਚਲੋ ਸਾਡਾ ਆਪਣਾ ਸਾਨੂੰ ਮਿਲਿਆ ਹੋਇਆ ਸੇਵਾ ਦਾ ਮੌਕਾ, ਅਸੀਂ ਕਰੀ ਜਾਈਏ ਜਿੰਨਾ ਕੁ ਹੋ ਸਕਦਾ। ਹਾਂਜੀ, ਬਾਕੀ
ਤੇ ਬਹੁਤ ਵਧੀਆ ਜੀ, ਇਹ ਤੁਸੀਂ ਪਰਮਾਤਮਾ ਦੇ ਨਾਲ ਜੁੜ ਕੇ ਇੱਕ ਜੋ ਕੰਮ ਕਰ ਰਹੇ ਹੋ, ਵਧੀਆ ਸੇਵਾ ਹੈ ਇਹ।
ਜੀ
ਇਹ ਵੀ ਇੱਕ ਸੇਵਾ, ਕਿਉਂਕਿ ਹਸਪਤਾਲਾਂ ਦੇ ਵਿੱਚ ਮਰੀਜ਼ ਜਾਂਦਾ, ਉੱਥੇ ਜਿਵੇਂ ਤੁਸੀਂ ਕਹਿੰਦੇ ਹੋ ਕਿ ਟਾਈਮ ਵੀ ਖਰਾਬ ਹੁੰਦਾ ਤੇ ਪੈਸਾ ਵੀ ਜ਼ਿਆਦਾ ਲੱਗਦਾ, ਕਿਉਂਕਿ ਉਹ ਜਿੰਨੀ ਕੁ ਤੁਸੀਂ ਫੀਸ ਦੱਸ ਰਹੇ ਹੋ, ਇਹ ਤਾਂ ਇੱਕ ਮਾਮੂਲੀ ਜਿਹੀ ਗੱਲ ਹੈ।
ਜੀ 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 ਉਹ ਤਾਂ ਜੀ ਦੇਖੋ, ਕੰਪਨੀ ਨਾਲ ਗੱਲ ਕਰੀ ਸੀ ਵੀ ਕਈ ਜਗ੍ਹਾ ਤੇ ਹੁਣ ਬਹੁਤ ਫੀਸਾਂ ਲੈ ਰਹੇ, ਅਸੀਂ ਖੁਦ ਪੇ ਕਰੀ ਹੋਈਆਂ।
ਹਾਂਜੀ,
ਪੰਜ ਪੰਜ ਮਿੰਟ ਦੇ, ਦਸ ਦਸ ਮਿੰਟ ਦੇ ਤਿੰਨ ਤਿੰਨ ਸੌ ਰੁਪਏ, ਪੰਜ ਪੰਜ ਸੌ ਫੀਸ ਅਸੀਂ ਦਿੱਤੀ ਹੋਈ ਹੈ ਡਾਕਟਰ ਸਾਹਿਬ ਨਾਲ ਗੱਲ ਕਰਨ।
ਬਿਲਕੁਲ ਜੀ, ਬਿਲਕੁਲ ਹੈਗੀ ਹੈ।
ਹਾਂਜੀ, ਹੁਣ ਸਾਡੀ ਇੰਡੀਆ ਦੇ ਵਿੱਚ ਆਲ ਓਵਰ ਜਿਵੇਂ ਸਾਰੀ ਜਗ੍ਹਾ ਓਪਨ ਹੋਣ ਵਾਲੀ ਹੈ।
ਹਾਂਜੀ
ਲੁਧਿਆਣਾ ਵੀ ਓਪਨ ਹੋ ਗਈ ਹੈ ਸਾਡੀ, ਜ਼ੀਰਕਪੁਰ ਹੋ ਗਈ, ਬਾਕੀ ਦਿੱਲੀ ਸਾਈਡ ਤੇ ਸਾਰੀਆਂ ਆਲਮੋਸਟ ਹੈ ਹੀ ਨਹੀਂ।
ਜੀ। ਜੀ ਜੀ।
ਹਾਂਜੀ,
ਤੇ ਹੋਰ ਕੀ ਕਹੋਗੇ ਹੁਣ ਦਰਸ਼ਕਾਂ ਨੂੰ?
ਬਸ ਮੈਂ ਇਹੀ ਕਹਿ ਸਕਦਾ ਵੀ ਤੁਸੀਂ ਟੈਨਸ਼ਨ ਫਰੀ ਹੋ ਕੇ ਤੁਸੀਂ ਆਓ, ਵੀ ਇੱਦਾਂ ਨਹੀਂ ਹੈਗਾ ਤੁਹਾਨੂੰ ਵੀ ਕਿਸੇ ਵੀ ਗਲਤ ਰਸਤੇ ਪਾਵਾਂਗੇ।
ਜੀ ਜੀ।
ਵਧੀਆ ਤੁਹਾਨੂੰ ਬਸ। ਬਟ ਬਾਕੀ ਆਪਾਂ ਜਿਹੜੇ ਮੈਡੀਕਲ ਸਟੋਰ ਵਾਲੇ ਆ, ਉਹਨਾਂ ਨਾਲ ਗੱਲ ਕਰਾਂਗੇ ਵੀ ਜਿਹੜੇ ਸਾਡੇ ਪੇਸ਼ੈਂਟ ਆਉਣਗੇ, ਤੁਸੀਂ ਉਹਨਾਂ ਨੂੰ ਡਿਸਕਾਊਂਟ ਵੱਧ ਤੋਂ ਵੱਧ ਦਿਓ।
ਹਾਂਜੀ ਜੀ।
ਵੀ ਤੁਸੀਂ ਡਿਸਕਾਊਂਟ ਦਿਓਗੇ, ਉਹਨਾਂ ਨੂੰ ਥੋੜ੍ਹਾ ਰਾਹਤ ਹੋ ਜਾਏਗੀ। ਤੁਸੀਂ ਕਈ ਜਗ੍ਹਾ 'ਤੇ ਆਪਾਂ ਜਾਂਦੇ ਹਾਂ ਦਵਾਈ ਮੈਡੀਸਿਨ ਲੈਣ, ਆਪਾਂ ਪ੍ਰਾਈਵੇਟ ਮੈਡੀ ਮੈਡੀਕਲ ਸਟੋਰ 'ਤੇ ਜਾਂਦੇ ਹਾਂ, ਉਹ ਜਿਹੜੀ ਵੀਹ ਰੁਪਏ ਦੀ ਚੀਜ਼ ਹੈ ਉਹ ਵੀਹ ਦੀ ਮਿਲਦੀ ਹੈ।
ਹਾਂਜੀ, ਬਿਲਕੁਲ ਜੀ।
ਬਾਕੀ ਆਪਾਂ ਤਾਂ ਇਹੀ ਕਵਾਂਗੇ ਕਿ ਜੀ ਜਦੋਂ ਆਪਾਂ ਕਿਸੇ ਨੂੰ ਪ੍ਰੈਫਰ ਕਰਦੇ ਨਾ, ਤੁਸੀਂ ਉਸ ਮੈਡੀਕਲ 'ਤੇ ਚੱਲ ਜਾਓ, ਅਤੇ ਪੇਸ਼ੈਂਟ ਦੇ ਮਨ ਦੇ ਵਿੱਚ ਇੱਕੋ ਹੀ ਗੱਲ ਆਉਂਦੀ ਹੈ ਵੀ ਸ਼ਾਇਦ ਇਹਨਾਂ ਦੀ ਕੋਈ ਕਮਿਸ਼ਨ ਹੋਏਗੀ।
ਜੀ।
ਬਟ ਆਪਾਂ ਚਾਹੇ ਆਪਾਂ ਮੋਨੇ ਹਾਂ ਬਿਲਕੁਲ, ਆਪਾਂ ਵੀ ਆਪਾਂ ਪੱਗ ਨਹੀਂ ਰੱਖੀ ਹੋਈ, ਆਪਾਂ ਜਿਹੜੇ ਆਪਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਮੰਨਣ ਵਾਲੇ।
ਜੀ।
ਹਾਂਜੀ, ਆਪਣੇ ਤੋਂ ਜਿੰਨਾ ਕੁ ਵਾਹਿਗੁਰੂ ਆਪਣੇ ਤੋਂ ਸੇਵਾ ਕਰਾ ਰਿਹਾ, ਆਪਾਂ ਕਰੀ ਜਾ ਰਹੇ।
ਵਾਹ। ਜੀ
ਸਾਡੀ ਕਿਆ ਔਕਾਤ ਹੈ ਸੇਵਾ ਕਰਨ ਦੀ?
ਜੀ ਜੀ।
ਕਰਾਉਣ ਵਾਲਾ ਉਹੀ ਹੈ, ਸਾਰਾ ਕੁਛ ਉਹੀ ਹੈ।
ਕਰਾਉਣ ਵਾਲਾ ਹੀ ਹੈ।
ਬਾਕੀ ਤੁਹਾਨੂੰ ਪਤਾ ਧਰਮਾਂ ਦੇ ਨਾਮ 'ਤੇ ਤਾਂ ਡਿਬੇਟ ਹੀ ਚੱਲਦੇ ਨੇ।
ਬਿਲਕੁਲ ਜੀ, ਬਿਲਕੁਲ
ਮੇਨ ਮਕਸਦ ਤਾਂ ਇਨਸਾਨੀਅਤ ਦਾ ਹੈ।
ਜੀ।
ਖੂਨ ਤਾਂ ਸਾਰਿਆਂ ਦਾ ਇੱਕੋ ਹੀ ਹੈ, ਕੋਈ ਇਹ ਤਾਂ ਹੈ ਨਹੀਂ ਵੀ ਸਭ ਦਾ ਅਲੱਗ-ਅਲੱਗ ਹੈ।
ਸਾਰਿਆਂ ਦਾ ਇੱਕੋ ਹੀ ਹੈ। ਜੀ
ਅੰਗ ਪੈਰ ਵੀ ਸੇਮ ਹੀ ਦਿੰਦੇ ਆ ਰੱਬ ਸਾਹਿਬ, ਕੋਈ ਹੈ ਨਹੀਂ ਵੀ ਤਿੰਨ ਤਿੰਨ ਹੱਥ ਦੇ ਤੇ ਤਿੰਨ ਤਿੰਨ ਪੈਰ ਦੇ ਤੇ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਪਰਮਾਤਮਾ ਨੇ ਬਸ ਸ਼ਕਲਾਂ ਅਲੱਗ-ਅਲੱਗ ਦਿੱਤੀਆਂ ਨੇ, ਰੂਪ ਇੱਕੋ ਹੀ ਦਿੱਤਾ, ਰੰਗ ਇੱਕੋ ਹੀ ਦਿੱਤਾ।
ਜੀ
ਕਹਿਣ ਦਾ ਭਾਵ ਕਿਸੇ ਦਾ ਕਾਲਾ, ਕਿਸੇ ਦਾ ਭੂਰਾ, ਕਿਸੇ ਦਾ ਲਾਲ, ਉਹ ਤਾਂ ਬੰਦੇ ਦੀ ਸੋਚਣ 'ਤੇ ਹੈ।
ਜੀ। ਬਿਲਕੁਲ ਜੀ, ਬਿਲਕੁਲ
ਮੇਨ ਇਨਸਾਨੀਅਤ ਆਪਾਂ ਸਭ ਤੋਂ ਜਿਹੜੀ ਆਪਣੀ ਜ਼ਮੀਰ ਦਾ ਇਨਸਾਨੀਅਤ ਹੈ ਬਸ।
ਜੀ।
ਹੋਰ ਮੈਂ ਕਿਸੇ ਚੀਜ਼ ਨੂੰ ਉੱਪਰ ਨਹੀਂ ਮੰਨਦਾ, ਸਭ ਤੋਂ ਮੈਂ ਉੱਪਰ ਮੰਨਦਾ ਇਨਸਾਨੀਅਤ। ਆਪਣੇ ਕੋਲ ਹੋਰ ਵੀ ਆਪਾਂ ਨੇ ਰੱਖਿਆ ਹੋਇਆ, ਜਿਵੇਂ ਹੁਣ ਬਾਈਕ ਵਗੈਰਾ, ਕਿਸੇ ਨੇ ਕਾਰਾਂ ਦੀ ਇੰਸ਼ੋਰੈਂਸ ਵਗੈਰਾ, ਉਹ ਆਪਾਂ ਆਪ ਕਰਦੇ ਹਾਂ। ਉਹਨਾਂ 'ਤੇ ਵੀ ਕਮਿਸ਼ਨ ਰੱਖੇ ਹੋ, ਮਤਲਬ ਕਹਿਣ ਦਾ ਭਾਵ ਦਸ ਪਰਸੈਂਟ ਵੀਹ ਪਰਸੈਂਟ ਤੁਹਾਨੂੰ ਲੈਸ ਕਰੇਗਾ ਕਮਿਸ਼ਨ, ਮਤਲਬ ਤੁਹਾਨੂੰ ਵਾਪਸ ਕੀਤਾ ਜਾਏਗਾ।
ਅੱਛਾ ਜੀ। ਜੀ।
ਹਾਂਜੀ ਹਾਂਜੀ।
ਇਹ ਕਈ ਕੰਮ ਹੈ ਤੁਹਾਡੇ ਕੋਲ ਜਿਹੜੇ ਤੁਸੀਂ ਇਹ, ਹੈ ਨਾ ਜੀ?
ਹੁਣ ਸਰ ਐਕਚੁਅਲੀ ਸਾਡਾ ਜਿਹੜਾ ਹੈਗਾ, ਇਹ ਹੈਗਾ ਸਮਾਰਟ ਸਮਾਰਟ ਕਲੀਨਿਕ ਹੈ।
ਜੀ ਜੀ
ਇਹਦੇ ਵਿੱਚ ਆਪਾਂ ਨੇ ਤਾਂ ਬੀਪੀ ਚੈੱਕ ਕਰਨਾ ਜਾਂ ਬੁਖਾਰ ਵਗੈਰਾ ਚੈੱਕ ਕਰਾਂਗੇ।
ਜੀ। ਜੀ।
ਅਗਰ ਕਿਸੇ ਨੂੰ ਹੈ, ਉਹ ਆਪਾਂ ਜਦੋਂ ਡਾਕਟਰ ਸਾਹਿਬ ਨਾਲ ਗੱਲਬਾਤ ਹੋਏਗੀ ਤਾਂ ਆਪਾਂ ਉਹਨਾਂ ਨੂੰ ਦੱਸਾਂਗੇ ਵੀ ਬੀਪੀ ਇਹਨਾਂ ਦਾ ਆ ਇੰਨਾ ਆ ਰਿਹਾ, ਅ, ਬੁਖਾਰ ਵਗੈਰਾ ਜਿਹੜਾ ਟੈਂਪਰੇਚਰ ਇੰਨਾ ਆ ਰਿਹਾ।
ਜੀ
ਉਸ ਤੋਂ ਇਲਾਵਾ ਆਪਾਂ ਵੀ ਇਹ ਵੀ ਪੁੱਛਾਂਗੇ ਕਿਸੇ ਨੂੰ ਸ਼ੂਗਰ ਹੈ, ਕੋਈ ਬੀਪੀ ਦੀ ਪ੍ਰੋਬਲਮ ਰਹਿੰਦੀ ਹੈ, ਉਹ ਡਾਕਟਰ ਸਾਹਿਬ ਨੂੰ ਸਾਰੀ ਗੱਲਬਾਤ ਦੱਸੀ ਜਾਏਗੀ। ਫਿਰ ਉਹ ਉਹਨਾਂ ਨੂੰ ਦੇਖਦੇ ਹੋਏ ਫਿਰ ਡਾਕਟਰ ਸਾਹਿਬ ਆਪਣੀ ਦਵਾਈਆਂ ਵਗੈਰਾ ਲਿਖ ਕੇ ਦੇਣਗੇ।
ਜੀ।
ਇੱਕ ਤਰ੍ਹਾਂ ਦੀ ਇਹ ਇਹ ਓਪੀਡੀ, ਜਿਵੇਂ ਆਪਾਂ ਆਪਾਂ ਕਿਸੇ ਡਾਕਟਰ ਸਾਹਿਬ ਨੂੰ ਓਪੀਡੀ 'ਚ ਜਾਂਦੇ ਹਾਂ, ਉਹ ਆਪਣੀ ਗੱਲਬਾਤ ਦੱਸਦਾ, ਡਾਕਟਰ ਸਾਹਿਬ ਟੈਸਟ ਵਗੈਰਾ ਲਿਖ ਕੇ ਦਿੰਦੇ ਆ, ਦਵਾਈਆਂ ਲਿਖ ਕੇ ਦਿੰਦੇ, ਸੇਮ ਉਹੀ ਚੀਜ਼ ਹੈ।
ਜੀ, ਬਿਲਕੁਲ ਜੀ। ਜੀ।
ਪਰ ਆਪਣਾ ਸਾਡੀ ਜਿਹੜੀ ਕਲੀਨਿਕ ਦਾ ਮੇਨ ਮਕਸਦ ਹੈ ਡਿਜੀਟਲ ਡਿਜੀਟਲ ਸਾਰੀ ਕੰਸਲਟੈਂਸੀ ਹੋਏਗੀ।
ਜੀ। ਜੀ। ਜੀ।
ਹਾਂਜੀ, ਦਵਾਈਆਂ ਵਗੈਰਾ ਡਾਕਟਰ ਸਾਹਿਬ ਲਿਖ ਕੇ ਦੇਣਗੇ, ਉਹ ਆਪਾਂ ਪ੍ਰਿੰਟ ਆਊਟ ਕੱਢ ਕੇ ਆਪਾਂ ਪੇਸ਼ੈਂਟ ਨੂੰ ਦੇਵਾਂਗੇ। ਉਹ ਆਪਣੇ ਕਿੱਥੋਂ ਵੀ ਦਵਾਈਆਂ ਲੈਣ, ਸਾਨੂੰ ਉਹਦੇ ਵਿੱਚ ਕੋਈ ਇਤਰਾਜ਼ ਨਹੀਂ ਹੈ।
ਜੀ। ਜੀ।
ਸ- ਕੋਲ ਤੋਂ ਲੈਣ, ਦੂਰ ਤੋਂ, ਜਿੱਥੋਂ ਮਰਜ਼ੀ ਲੈਣ। ਸਾਰੀਆਂ ਦਵਾਈਆਂ ਜਨਰੇਟਿੰਗ ਨੇ, ਇੱਦਾਂ ਨਹੀਂ ਕੋਈ ਸਪੈਸ਼ਲ ਲਿਖੀ ਹੋਏਗੀ।
ਜੀ।
ਬਿਲਕੁਲ ਬਿਲਕੁਲ। ਕਈ ਵਾਰ ਇਹ ਹੁੰਦਾ ਨਾ ਵੀ ਆਹ ਕੰਪਨੀ ਦੀ ਮਿਲਦੀ ਹੈ, ਇਸ ਦੀ ਨਹੀਂ ਮਿਲਦੀ, ਉਹ ਸੇਮ ਕੰਮ ਜਦੋਂ ਸਾਰੇ ਸਾਲਟ ਮਿਲ ਰਹੇ ਸੇਮ ਮਿਲ ਰਹੇ ਆ, ਤੁਸੀਂ ਲੈ ਲਓ ਕੋਈ।
ਜੀ।
ਉਹ ਬਾਕੀ ਡਾਕਟਰ ਸਾਹਿਬ ਨਾਲ ਗੱਲਬਾਤ ਕਰਕੇ।
ਜੀ।
ਹਾਂਜੀ, ਆਪਾਂ ਇੱਕ ਕਸਟਮਰ ਕੇਅਰ ਨੰਬਰ ਵੀ, ਜਿਹੜਾ ਪੇਸ਼ੈਂਟ ਆਏਗਾ, ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ, ਆਪਾਂ ਕਸਟਮਰ ਕੇਅਰ ਨੰਬਰ ਦੇਵਾਂਗੇ ਤਾਂ ਆਪਣੀ ਗੱਲਬਾਤ ਕਰਕੇ ਉਹਨਾਂ ਨੂੰ ਸੈਟਿਸਫੈਕਸ਼ਨ ਮਿਲ ਜਾਏਗੀ।
ਹਾਂਜੀ। ਜੀ।
ਹਾਂਜੀ, ਬਾਕੀ ਆਪਾਂ ਸਮਾਪਤੀ ਕਰਦੇ ਹਾਂ।
ਜੀ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
हेलो। हेलो।
ਹਾਂਜੀ ਡਾਕਟਰ ਸਾਹਿਬ,
ਨਮਸਕਾਰ ਸਰ।
जी जी नमस्कार।
ਨਮਸਕਾਰ ਡਾਕਟਰ ਸਾਹਿਬ।
जी जी।
ਹਾਂਜੀ ਡਾਕਟਰ ਸਾਹਿਬ, ਮੈਨੂੰ ਰੇਸ਼ੇ ਦੀ ਬਹੁਤ ਪ੍ਰੋਬਲਮ ਆ, ਰੇਸ਼ਾ ਬਹੁਤ ਜ਼ਿਆਦਾ ਬਣਦਾ ਜੀ।
आ, क्या हो रहा है?
ਰੇਸ਼ਾ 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 ਬਹੁਤ ਜ਼ਿਆਦਾ ਬਣਦਾ ਹੈ।
और रेशा ज़्यादा बन रहा है?
ਹਾਂਜੀ ਹਾਂਜੀ।
ये कब से हो रहा है, कितने दिन से?
तकरीबन पंद्रह बीस दिन हो गए, जैसे मौसम बदला है जैसे ज़्यादा हो रहा है।
हाँ हाँ। ज़्यादा हो रहा है ना? और कोई दिक्कत तो नहीं है?
हाँ जी हाँ। नहीं, वैसे नहीं होता है, अब पंद्रह बीस दिन हो गए, पंद्रह बीस दिन से ज़्यादा हो रहा है।
हम्म। पंद्रह दिन ज़्यादा हो रहा है ना?
हाँ जी हाँ, फिर अंदर गिरता है, निकल भी जाता है, उल्टी वगैरह आके निकल जाता है, लेकिन उससे खांसी वगैरह बहुत ज़्यादा हो जाती है।
हाँ हाँ। खांसी ज़्यादा हो रहा है ना?
हाँ जी हाँ ये।
बुखार तो नहीं है?
नहीं, बुखार नहीं है।
आ, सांस लेने में कोई दिक्कत तो नहीं हो रही है?
नहीं सर, वो भी नहीं हो रही है। हाँ जी।
बीपी शुगर तो कुछ नहीं है ना?
नहीं, बीपी भी शुगर नहीं है। हाँ जी।
कुछ भी नहीं, ठीक।
नहीं नहीं सर।
हाँ, इनसे बात कराइए तो एक बार।
अच्छा ठीक है डॉक्टर।
हम्म।
जी डॉक्टर साहब।
आ, ये जो आप बता रहे हैं, क्या कंप्लेन कर रहे हैं जो है?
सर, ये बोल रहे हैं भी मैं जो नाक में से ना पानी आता है, रेशा गिरता है।
पानी पानी ज़्यादा आ रहा है बोला ना?
हाँ जी, हाँ जी, वो रेशा इनके छाती में जाता है।
और ये वो छाती में जाता है, सीने में दर्द है कुछ सब?
हाँ जी।
वो निकल जाता है, लेकिन
सीने में दर्द हो रही है?
हाँ जी,
हाँ, रुकता तो नहीं है।
नहीं नहीं।
दर्द रहता है।
अच्छा, इनका अभी बीपी चेक कर सकते हैं इनका?
नहीं, दर्द नहीं रहता।
हाँ जी, हाँ जी सर।
एक, एक बार इनका बीपी अभी लाइन पर रहते हैं, बीपी चेक कीजिए और इनका जो एक बार टेम्परेचर चेक कीजिए, दोनों चीज चेक कीजिए। ठीक।
है ना? ठीक। बुखार तो नहीं आ रही है इनको?
नहीं सर।
ਔਰ ਸ਼ੂਗਰ ਦੀ ਪ੍ਰੋਬਲਮ?
नहीं, शुगर की प्रॉब्लम नहीं सर।
है ना?
बीस दफ़ा चेक करा लीजिए सर।
खांसी अभी हो रही है?
अभी नहीं हो रही, सुबह दवाई ली थी, सुबह दवाई ली थी, अभी नहीं।
दवा लेके पूरा ना। खांसी बलगम आ रहा है?
ਸਰ, ਵਨ ਵਨ ਨਾਈਨਟੀਨ ਆ ਰਹਾ।
वन नाइनटीन बीपी है ना?
हाँ जी, हाँ जी।
ठीक है, ठीक है, ठीक है, कोई नहीं, ये सीजनल फ्लू है और मेडिसिन इनको दे रहे हैं और साथ में इनको स्टीम इनहेलेशन करवाना है ना। हम उसे एडवाइस कर लेंगे सब कुछ।
जी जी। Okay okay sir.
ठीक है, और कोई दिक्कत नहीं, ठीक है।
ठीक है सर, thank you sir.
ठीक जी।